ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਜੋ ਅਸੀਂ 40 ਮੁਕਤਿਆਂ ਦਾ ਇਤਿਹਾਸ ਪੜ੍ਹਦੇ ਆ ਰਹੇ ਹਾਂ, ਉਹ ਪੂਰੀ ਤਰ੍ਹਾਂ ਸੱਚ ਹੈ? ਕੌਣ ਸੀ ਚੌਧਰੀ ਭਾਗ ਸਿੰਘ, ਜਿਸ ਨੇ ਹੰਕਾਰ ਵਿੱਚ ਗੁਰੂ ਜੀ ਨੂੰ ਬੇਦਾਵਾ ਲਿਖ ਦਿੱਤਾ? ਤੁਸੀਂ ਆਖਰ ਤੱਕ ਇਹ ਵੀਡੀਓ ਦੇਖੋ ਤੇ ਜਾਣੋ ਇਹ ਪੂਰਾ ਇਤਿਹਾਸ। Guru Gobind Singh ji ਦੇ ਦਰਬਾਰੀ ਕਵੀਆਂ ਵਿੱਚੋਂ ਇੱਕ ਸਨ ਸੈਨਾਪਤ, ਜਿਨ੍ਹਾਂ ਨੇ ਆਪਣੀ ਕਿਤਾਬ ਸ੍ਰੀ ਗੁਰੂ ਸੋਭਾ ਲਿਖੀ ਸੀ, ਜਿਸ ਵਿੱਚ ਉਹਨਾਂ ਨੇ ਉਹਨਾਂ 40 ਮੁਕਤਿਆਂ ਅਤੇ ਅਨੰਦਪੁਰ ਸਾਹਿਬ ਦੇ ਘੇਰੇ ਬਾਰੇ ਬਹੁਤ ਹੀ ਗੰਭੀਰਤਾ ਨਾਲ ਦੱਸਿਆ ਹੈ। ਉਸ ਕਿਤਾਬ ਮੁਤਾਬਿਕ ਸਾਨੂੰ ਇਹ ਪਤਾ ਲੱਗਦਾ ਹੈ ਕਿ ਜੋ ਅੱਜ ਤੱਕ ਅਸੀਂ 40 ਮੁਕਤਿਆਂ ਦਾ ਇਤਿਹਾਸ ਪੜ੍ਹਦੇ ਆ ਰਹੇ ਹਾਂ, ਉਹ ਜ਼ਿਆਦਾਤਰ ਗਲਤ ਹੈ। ਤੇ ਅੱਜ ਅਸੀਂ ਇਸ ਵੀਡੀਓ ਵਿੱਚ ਜਾਣਾਂਗੇ ਕਿ ਕੀ ਹੋਇਆ ਸੀ ਆਖਰਕਾਰ ਤੇ ਕੀ ਹੈ ਸੱਚਾ ਅਤੇ ਅਸਲ ਇਤਿਹਾਸ। Guru Gobind Singh ji ਦਾ ਇੱਕ ਸਿੱਖ ਸੀ, ਜਿਸ ਨੇ guru Gobind Singh ji ਨੂੰ ਪਹਿਲਾਂ ਹੀ ਖਬਰ ਕਰ ਦਿੱਤੀ ਸੀ ਕਿ ਅਨੰਦਪੁਰ ਸਾਹਿਬ ਨੂੰ ਮੁਗਲ ਘੇਰਾ ਪਾਉਣ ਲਈ ਆ ਰਹੇ ਨੇ। Guru Gobind Singh ji ਨੇ ਅਨੰਦਪੁਰ ਦੇ ਸ਼ਹਿਰ ਵਿੱਚ ਇਹ ਐਲਾਨ ਕਰ ਦਿੱਤਾ ਕਿ ਪਰਿਵਾਰਾਂ ਵਾਲੇ ਸਿੱਖ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਲੇ ਜਾਣ। ਕਈ ਸਿੱਖ ਤਾਂ ਅਜਿਹੇ ਸੀ ਜੋ guru Gobind Singh ji ਨੂੰ ਛੱਡ ਉੱਥੋਂ ਨਹੀਂ ਸੀ ਜਾਣਾ ਚਾਹੁੰਦੇ, ਪਰ guru Gobind Singh ji ਦੇ ਹੁਕਮ ਕਾਰਨ ਉਹਨਾਂ ਨੂੰ ਉੱਥੋਂ ਜਾਣਾ ਹੀ ਪਿਆ। ਫਿਰ ਮਈ ਦੇ ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਜਾਂਦਾ ਹੈ। ਕਈ ਹਜ਼ਾਰਾਂ ਤੇ ਲੱਖਾਂ ਦੀ ਫੌਜ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰ ਲੈਂਦੀ ਏ। 7 ਮਹੀਨਿਆਂ ਬਾਅਦ ਕਿਲ੍ਹੇ ਦੇ ਅੰਦਰ ਰਹਿੰਦੇ ਹੋਏ ਸਿੱਖਾਂ ਦੀ ਹਾਲਤ ਵੀ ਖਰਾਬ ਹੋਣ ਲੱਗ ਪਈ। ਪਰ ਕਿਲ੍ਹੇ ਤੋਂ ਬਾਹਰ ਮੁਗਲਾਂ ਦੀ ਹਾਲਤ ਵੀ ਕੁਝ ਠੀਕ ਨਹੀਂ ਸੀ। ਉਹਨਾਂ ਦੀ ਹਾਲਤ ਵੀ ਦਿਨੋਂ ਦਿਨ ਬੱਤਰ ਹੁੰਦੀ ਜਾ ਰਹੀ ਸੀ। ਮੁਗਲ ਫੌਜ ਬਾਹਰ ਕਈ ਤੇਜ਼ ਧੁੱਪਾਂ, ਮੀਂਹਾਂ ਤੇ ਤੂਫਾਨਾਂ ਨਾਲ ਲੜ ਰਹੀ ਸੀ। ਉਹਨਾਂ ਦੀ ਅੱਧੀ ਫੌਜ ਤਾਂ ਕਈ ਬਿਮਾਰੀਆਂ ਨੇ ਹੀ ਮਾਰ ਦਿੱਤੀ। ਇੰਨਾ ਹੀ ਮੁਸ਼ਕਲਾਂ ਤੋਂ ਤੰਗ ਹੋ ਕੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨਾਲ ਚਲਾਕੀ ਖੇਡਣੀ ਚਾਹੀ। ਕਿਲ੍ਹੇ ਅੰਦਰ guru Gobind Singh ji ਕੋਲ 22 ਧਰ ਦੇ ਰਾਜਿਆਂ ਵੱਲੋਂ ਇੱਕ ਪੰਡਿਤ ਭੇਜਿਆ ਜਾਂਦਾ ਹੈ ਅਤੇ ਮੁਗਲਾਂ ਦੀ ਫੌਜ ਵੱਲੋਂ ਇੱਕ ਸੈਯਦ ਭੇਜਿਆ ਜਾਂਦਾ ਹੈ, ਜਿਸ ਨੇ ਹੱਥ ਵਿੱਚ ਕੁਰਾਨ ਵੀ ਲਈ ਸੀ। ਤਾਂ ਉਹਨਾਂ ਨੇ ਗਊ ਮਾਤਾ ਤੇ ਕਈ ਹੋਰ ਝੂਠੀਆਂ ਸਹੁੰਆਂ ਖਾਧੀਆਂ, ਪਰ guru Gobind Singh ji ਤਾਂ ਜਾਣਦੇ ਸਨ। ਉਹਨਾਂ ਨੇ ਉਹਨਾਂ ਨੂੰ ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਇਹ ਕਿਲ੍ਹਾ ਖਾਲੀ ਨਹੀਂ ਕਰਾਂਗੇ। ਪਰ ਨਾਲ ਖੜੇ ਸਿੱਖਾਂ ਨੂੰ ਇਹ ਲੱਗਿਆ ਕਿ ਇਹ ਤਾਂ ਚੰਗਾ ਮੌਕਾ ਹੈ, ਹੁਣ ਪਹਾੜੀਏ ਤੇ ਮੁਗਲ ਸਹੁੰਆਂ ਚੱਕ ਰਹੇ ਨੇ, ਅਸੀਂ ਇੱਥੋਂ ਨਿਕਲ ਸਕਦੇ ਹਾਂ। Guru Gobind Singh ji ਨੇ ਉਹਨਾਂ ਨੂੰ ਇਨਕਾਰ ਕਰ ਦਿੱਤਾ ਸੀ, ਪਰ ਸਿੱਖਾਂ ਦੇ ਕਹਿਣ ਉੱਤੇ guru Gobind Singh ji ਨੇ ਅਗਲੇ 2-3 ਦਿਨਾਂ ਦੇ ਵਿੱਚ ਹੀ ਉਸ ਕਿਲ੍ਹੇ ਨੂੰ ਖਾਲੀ ਕਰ ਦਿੱਤਾ। Guru Gobind Singh ji ਨੇ ਉਸ ਕਿਲ੍ਹੇ ਨੂੰ ਖਾਲੀ ਤਾਂ ਕਰ ਦਿੱਤਾ ਸੀ, ਪਰ ਹੁਣ ਪਹਾੜੀਏ ਤੇ ਮੁਗਲਾਂ ਨੇ ਸਹੁੰਆਂ ਤੋੜ ਕੇ guru Gobind Singh ji ਦੇ ਪਿੱਛੋਂ ਹਮਲਾ ਕਰਨ ਦੀ ਸੋਚੀ। ਸਰਸਾ ਨਦੀ ਤੇ ਜੰਗ ਲੜਦੇ ਹੋਏ ਗੁਰੂ ਜੀ ਦਾ ਸਾਰਾ ਹੀ ਪਰਿਵਾਰ ਖੇਰੂ ਖੇਰੂ ਹੋ ਗਿਆ। ਫਿਰ guru Gobind Singh ji ਪਹੁੰਚਦੇ ਹਨ ਚਮਕੌਰ ਦੀ ਗੜ੍ਹੀ। ਉੱਥੇ ਵੀ guru Gobind Singh ji ਦੇ ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾ ਜਾਂਦੇ ਹਨ ਅਤੇ ਫਿਰ guru Gobind Singh ji ਚਲੇ ਜਾਂਦੇ ਨੇ ਮਾਛੀਵਾੜੇ ਦੇ ਜੰਗਲ ਵਿੱਚ। ਮਾਛੀਵਾੜੇ ਤੋਂ ਹੁੰਦੇ ਹੋਏ guru Gobind Singh ji ਸਿੱਧਾ ਚਲੇ ਜਾਂਦੇ ਨੇ ਦੀਨਾ ਕਾਂਗੜ ਦੀ ਧਰਤੀ ਉੱਤੇ। ਇੱਥੇ ਹੀ guru Gobind Singh ji ਨੇ ਉਹ ਤਾਕਤਵਰ ਜ਼ਫਰਨਾਮਾ ਲਿਖਿਆ ਸੀ, ਜਿਸ ਨਾਲ ਪੂਰਾ ਦਿੱਲੀ ਦਰਬਾਰ ਹਿੱਲ ਗਿਆ ਸੀ।
ਜਦ guru Gobind Singh ji ਦੇ ਪਰਿਵਾਰ ਸ਼ਹੀਦੀ ਦੀ ਗੱਲ Mai Bhag Kaur ਜੀ ਕੋਲ ਪਹੁੰਚਦੀ ਹੈ ਤਾਂ ਉਹ ਆਪਣੇ ਭਰਾਵਾਂ ਅਤੇ 40 ਸਿੱਖਾਂ ਨਾਲ ਮਾਝੇ ਦੀ ਧਰਤੀ ਤੋਂ guru Gobind Singh ji ਦੇ ਦਰਸ਼ਨ ਕਰਨ ਲਈ ਰਵਾਨਾ ਹੁੰਦੇ ਨੇ। ਉਹਨਾਂ 40 ਸਿੱਖਾਂ ਵਿੱਚ ਹੀ Mai Bhago ਜੀ ਦਾ ਵੱਡਾ ਭਰਾ ਸੀ ਚੌਧਰੀ ਭਾਗ ਸਿੰਘ ਅਤੇ ਉਹਨਾਂ ਦਾ ਛੋਟਾ ਭਰਾ ਸੀ ਭਾਈ ਦਿਲਬਾਗ ਸਿੰਘ। ਇਹ 40 ਸਿੱਖ ਫਿਰ ਧਾਮਿਆਂ ਦੀ ਧਰਤੀ ਉੱਤੇ guru Gobind Singh ji ਨੂੰ ਮਿਲਦੇ ਹਨ ਅਤੇ ਉਹਨਾਂ ਦੇ ਚਰਨੀ ਪੈ ਜਾਂਦੇ ਨੇ। ਜੋ Mai Bhago ਜੀ ਦਾ ਵੱਡਾ ਭਰਾ ਸੀ ਚੌਧਰੀ ਭਾਗ ਸਿੰਘ, ਉਹ ਕਈ ਪਿੰਡਾਂ ਦਾ ਚੌਧਰੀ ਸੀ, ਇਸ ਲਈ ਉਸ ਨੂੰ ਆਪਣੇ ਤੇ ਹੰਕਾਰ ਹੋਇਆ ਹੁੰਦਾ ਏ। ਉਸ ਨੇ guru Gobind Singh ji ਨੂੰ ਇਹ ਕਿਹਾ ਕਿ ਮੈਂ ਤੁਹਾਡੀ ਸੰਧੀ ਔਰੰਗਜ਼ੇਬ ਨਾਲ ਕਰਾ ਸਕਦਾ ਹਾਂ ਜੇ ਤੁਸੀਂ ਚਾਹੋ ਤਾਂ। ਇਸ ਗੱਲ ਨੂੰ ਸੁਣਦੇ ਹੀ guru Gobind Singh ji ਗੁੱਸੇ ਵਿੱਚ ਆ ਜਾਂਦੇ ਹਨ ਤੇ ਉਸ ਨੂੰ ਸਿੱਧਾ ਕਹਿੰਦੇ ਨੇ ਕਿ ਤੁਸੀਂ ਉਦੋਂ ਸੰਧੀਆਂ ਕਰਾਉਣ ਵਾਲੇ ਕਿੱਥੇ ਸੀ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਉੱਤੇ ਬਿਠਾ ਕੇ ਸ਼ਹੀਦ ਕੀਤਾ ਗਿਆ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜੰਗਾਂ ਲੜਨ ਉੱਤੇ ਮਜਬੂਰ ਕੀਤਾ ਗਿਆ। ਮੈਨੂੰ ਦੱਸੋ ਉਦੋਂ ਸੰਧੀਆਂ ਕਰਾਉਣ ਵਾਲੇ ਕਿੱਥੇ ਗਏ ਸੀ ਜਦੋਂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ? ਤੁਸੀਂ ਉਦੋਂ ਕਿੱਥੇ ਸੀ ਜਦੋਂ ਲੱਖਾਂ ਦੀ ਫੌਜ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ? ਇਸ ਸਮੇਂ ਉੱਤੇ ਉਸ ਚੌਧਰੀ ਨੂੰ ਹੁਣ ਸ਼ਰਮ ਮਹਿਸੂਸ ਹੋਣ ਲੱਗੀ ਸੀ। ਉਹ ਗੁਰੂ ਜੀ ਨੂੰ ਕਹਿੰਦਾ ਕਿ ਗੁਰੂ ਜੀ, ਜੇ ਤੁਸੀਂ ਸਾਡੀ ਹੀ ਗੱਲ ਨਹੀਂ ਮੰਨਣੀ ਤਾਂ ਤੁਸੀਂ ਸਾਡੇ ਵੀ ਗੁਰੂ ਨਹੀਂ ਹੋ ਸਕਦੇ। ਸਾਡੇ ਕੋਲੋਂ ਨਹੀਂ ਨਿਭਾਈ ਜਾਂਦੀ ਤੁਹਾਡੀ ਸਿੱਖੀ, ਅਸੀਂ ਤੁਹਾਡੇ ਸਿੱਖ ਨਹੀਂ ਰਹਿ ਸਕਦੇ। ਤਾਂ guru Gobind Singh ji ਕਹਿੰਦੇ ਕਿ ਜੇ ਤੁਸੀਂ ਇਹ ਅਨਮੋਲ ਸਿੱਖੀ ਨਹੀਂ ਨਿਭਾ ਸਕਦੇ ਤਾਂ ਠੀਕ ਹੈ, ਤੁਸੀਂ ਇਸ ਪਰਚੇ ਤੇ ਲਿਖ ਦਿਓ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਚੌਧਰੀ ਭਾਗ ਸਿੰਘ ਨੇ ਇਸ ਨਾਲ ਤਿੰਨ ਹੋਰਾਂ ਸਿੱਖਾਂ ਦੇ ਵੀ ਸਾਈਨ ਕਰਵਾ ਲਏ, ਪਰ ਬਾਕੀ ਦੇ ਸਿੱਖ ਰਾਜੀ ਨਹੀਂ ਸੀ ਹੋਏ। ਇਸੇ ਹੀ ਲਈ ਉਹਨਾਂ 40 ਨੇ ਨਹੀਂ, ਸਿਰਫ 4-5 ਸਿੱਖਾਂ ਨੇ ਹੀ ਬੇਦਾਵਾ ਲਿਖਿਆ ਸੀ guru Gobind Singh ji ਨੂੰ। ਤਾਂ guru Gobind Singh ji ਅੱਗੇ ਵੱਧ ਜਾਂਦੇ ਹਨ ਤੇ ਉਹ ਸਿੱਖ ਵੀ ਹੁਣ ਆਪਣੇ ਘਰਾਂ ਨੂੰ ਪਰਤਣ ਲੱਗੇ। ਤੇ ਥੋੜੀ ਹੀ ਅੱਗੇ ਜਾ ਕੇ Mai Bhago ਨੇ ਉਹਨਾਂ ਚਵਾਂ ਸਿੱਖਾਂ ਨੂੰ ਬਹੁਤ ਲਾਹਨਤਾਂ ਪਾਈਆਂ ਤੇ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਆਪਣੇ ਗੁਰੂ ਦੇ ਨਹੀਂ ਹੋ ਸਕਦੇ ਤਾਂ ਤੁਸੀਂ ਕਿਸੇ ਦੇ ਵੀ ਨਹੀਂ ਹੋ ਸਕਦੇ। ਨਾਲ ਦੇ ਸਿੱਖਾਂ ਨੇ ਵੀ ਉਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਲੈ ਕੇ ਤਾਂ ਸਾਨੂੰ ਗੁਰੂ ਜੀ ਦੇ ਦਰਸ਼ਨਾਂ ਲਈ ਗਏ ਸੀ, ਪਰ ਤੁਸੀਂ ਆਹ ਕੀ ਕਰਤਾ? ਭਾਵੇਂ ਤੁਸੀਂ ਚਵਾਂ ਨੇ ਹੀ ਬੇਦਾਵਾ ਲਿਖਿਆ ਹੋਵੇ, ਪਰ ਨਾਂ ਤਾਂ ਸਾਰੇ 40 ਸਿੱਖਾਂ ਦਾ ਹੀ ਲੱਗੇਗਾ ਨਾ। ਹੁਣ ਉਸ ਚੌਧਰੀ ਭਾਗ ਸਿੰਘ ਨੂੰ ਵੀ ਇਹ ਅਹਿਸਾਸ ਹੋਣ ਲੱਗਾ ਸੀਗਾ ਕਿ ਇਹ ਤਾਂ ਬਹੁਤ ਬੁਰਾ ਕਰਮ ਹੋ ਗਿਆ ਹੈ। ਹੁਣ ਉਹਨਾਂ ਸਿੱਖਾਂ ਨੇ ਵਾਪਸ guru Gobind Singh ji ਕੋਲ ਜਾਣ ਦੀ ਸੋਚੀ, ਪਰ ਰਾਹ ਵਿੱਚ ਜਾਂਦਿਆਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਵਜ਼ੀਰ ਖਾਨ ਆਪਣੀ ਭਾਰੀ ਲਸ਼ਕਰ ਫੌਜ ਨਾਲ guru Gobind Singh ji ਉੱਤੇ ਹਮਲਾ ਕਰਨ ਲਈ ਆ ਰਿਹਾ ਹੈ। ਤਾਂ ਉਹਨਾਂ ਨੇ ਆਪਣੀ ਮਾਫੀ ਬਖਸ਼ਾਉਣ ਲਈ ਉਸ ਫੌਜ ਨਾਲ ਟਾਕਰਾ ਕਰਨ ਬਾਰੇ ਸੋਚਿਆ ਤੇ ਜੰਗ ਵਿੱਚ ਇਹਨਾਂ ਸਿੱਖਾਂ ਨੇ ਹੀ ਉਸ ਫੌਜ ਦੇ ਪੈਰ ਨਾ ਉੱਥੇ ਲੱਗਣ ਦਿੱਤੇ। ਇਹਨਾਂ 40 ਸਿੱਖਾਂ ਨੇ ਹੀ ਵਜ਼ੀਰ ਖਾਨ ਦੀ ਏਡੀ ਵੱਡੀ ਫੌਜ ਨੂੰ ਰੋਕ ਕੇ ਰੱਖ ਲਿਆ। ਜਦ ਇਸ ਦੀ ਖਬਰ guru Gobind Singh ji ਕੋਲ ਪਹੁੰਚਦੀ ਹੈ ਤਾਂ ਉਹ ਕੋਲ ਹੀ ਇੱਕ ਟਿੱਬੇ ਤੇ ਖੜ ਕੇ ਇਹ ਜੰਗ ਦੇਖਦੇ ਹਨ। ਗੁਰੂ ਜੀ ਉਸ ਟਿੱਬੇ ਤੇ ਖੜ ਕੇ ਉਹਨਾਂ 40 ਸਿੱਖਾਂ ਦਾ ਪਛਤਾਵਾ ਦੇਖ ਰਹੇ ਸੀ। ਫਿਰ guru Gobind Singh ji ਕੱਢਦੇ ਨੇ ਆਪਣੇ ਭੱਥੇ 'ਚੋਂ ਤੀਰ ਤੇ ਚਾੜ੍ਹਦੇ ਨੇ 9 ਟੈਂਕੀ ਕਮਾਨ ਉੱਤੇ ਤੇ ਛੱਡਦੇ ਨੇ ਮੁਗਲ ਫੌਜ ਵੱਲ। ਉਹਨਾਂ ਨੇ ਆਪਣੇ ਇੱਕ ਇੱਕ ਤੀਰ ਨਾਲ ਮੁਗਲਾਂ ਦੀ ਫੌਜ ਦੇ ਤਿੰਨ ਤਿੰਨ ਸਿਪਾਹੀਆਂ ਨੂੰ ਮਾਰਿਆ ਸੀ।
ਜਦ ਮੁਗਲ ਫੌਜ ਦੇਖਦੀ ਹੈ ਕਿ guru Gobind Singh ji ਵੀ ਉੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਨੂੰ ਭੱਜਣ ਦਾ ਰਾਹ ਹੀ ਨਹੀਂ ਲੱਭਦਾ। ਖਿਦਰਾਣੇ ਦੀ ਢਾਬ ਉੱਤੇ ਹੋਈ ਇਸ ਜੰਗ ਤੋਂ ਬਾਅਦ guru Gobind Singh ji ਦੇਖਦੇ ਹਨ ਕਿ ਲਗਭਗ ਹਰ ਸਿੱਖ ਸ਼ਹੀਦ ਹੋ ਚੁੱਕਿਆ ਸੀਗਾ। ਬਸ ਉਹਨਾਂ ਸਿੱਖਾਂ ਵਿੱਚੋਂ ਕੁਝ ਕੁ ਸਿੱਖ ਆਪਣੇ ਆਖਰੀ ਸਾਹਾਂ ਤੇ ਸੀ ਅਤੇ ਉਹਨਾਂ ਸਿੱਖਾਂ ਵਿੱਚੋਂ ਇੱਕ ਸਨ Bhai maha singh ji. Guru Gobind Singh ji ਨੇ ਫਿਰ ਮਹਾ ਸਿੰਘ ਨੂੰ ਆਪਣੀ ਗੋਦੀ ਵਿੱਚ ਰੱਖਿਆ ਤੇ ਉਹਨਾਂ ਦੇ ਖੂਨ ਨਾਲ ਭਰੇ ਹੋਏ ਮੁਖ ਨੂੰ ਇੱਕ ਕੱਪੜੇ ਨਾਲ ਸਾਫ਼ ਕੀਤਾ ਤੇ ਗੁਰੂ ਜੀ ਫਰਮਾਉਂਦੇ ਹਨ ਕਿ ਮਹਾ ਸਿੰਘ, ਤੂੰ ਜੋ ਵੀ ਮੰਗਣਾ ਹੈ ਉਹ ਤੁਸੀਂ ਮੰਗ ਸਕਦੇ ਹੋ। ਤਾਂ ਮਹਾ ਸਿੰਘ ਗੁਰੂ ਜੀ ਨੂੰ ਸਿਰਫ ਇੱਕੋ ਹੀ ਫਰਿਆਦ ਕਰਦੇ ਨੇ ਕਿ ਕਲਗੀਧਰ ਸੱਚੇ ਪਾਤਸ਼ਾਹ, ਜੋ ਸਿੱਖ ਤੁਹਾਨੂੰ ਬੇਦਾਵਾ ਲਿਖ ਕੇ ਗਏ ਸੀ ਉਸ ਨੂੰ ਪਾੜ ਦਿਓ ਤੇ ਉਸ ਨੂੰ ਇੰਨੀ ਬਰੀਕੀ ਨਾਲ ਪਾੜਿਓ ਕਿ ਉਸ ਨੂੰ ਕੋਈ ਜੋੜ ਕੇ ਪੜ੍ਹ ਵੀ ਨਾ ਸਕੇ। ਤਾਂ ਗੁਰੂ ਜੀ ਉਸ ਬੇਦਾਵੇ ਨੂੰ ਪਾੜ ਦਿੰਦੇ ਹਨ ਤੇ ਟੁੱਟੀ ਗੰਢ ਦਿੰਦੇ ਨੇ। ਜੇ ਤੁਸੀਂ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਵਿੱਚ ਲਿਖਿਓ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।